A N T F Ludhiana range ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਦਸ ਕਰੋੜ ਅੱਸੀ ਲੱਖ ਰੁਪਏ ਦੀ ਕੀਮਤ ਦੀ ਹੈਰੋਇਨ ਬਰਾਮਦ ਕੀਤੀ ਹੈ। ਵੱਖ-ਵੱਖ ਮਾਮਲਿਆਂ ਦੇ ਵਿੱਚ ਦੋ ਕਿਲੋ ਇੱਕ ਸੌ ਸਤੱਤਰ ਗ੍ਰਾਮ ਦੀ ਹੈਰੋਇਨ ਜ਼ਬਤ ਕੀਤੀ ਗਈ ਤੇ ਇਸ ਮਾਮਲੇ ਦੇ ਵਿੱਚ ਆਰੋਪੀਆਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈਗੀ ਕਿ ਆਖਰ ਇਹਨਾਂ ਕੋਲੋਂ ਇਹ ਨਸ਼ਾ ਕਿੱਥੋਂ ਆਇਆ ਤੇ ਕਿੱਥੇ ਸਪਲਾਈ ਕਰਨਾ ਸੀ।
ਇਸ ਮਹੀਨੇ ਦੇ ਵਿੱਚ ਅਸੀਂ ਕਾਫੀ ਸਾਡੀ ਰਿਕਵਰੀਜ਼ ਹੋਈ ਹੈ, ਕਾਫੀ ਕੇਸਿਸ ਦਰਜ ਰਜਿਸਟਰ ਹੋਏ ਆ। ਸੋ punjab ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ special D G P A N T F Punjab ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸਾਡੇ A I G madam Vatsala Gupta I P S A N T F Ludhiana range ਜੀ ਦੀ ਯੋਗ ਅਗਵਾਈ ਤਹਿਤ A N T F Ludhiana range the team ਨੇ ਇੱਕ ਮੁਕੱਦਮਾ ਦਰਜ ਕੀਤਾ ਹੈ। ਕੱਲ੍ਹ ਮੁਕੱਦਮਾ ਦਰਜ ਹੋਇਆ ਔਰ ਉਹਦੇ 'ਚ ਸਾਡੇ ਐਸ I Naresh Kumar ji the team ਨੇ ਜਿਹੜੇ ਆ ਮੌਕੇ 'ਤੇ ਕਾਰਵਾਈ ਕਰਦੇ ਹੋਏ ਅਤੇ ਉਹਦੇ 'ਚੋਂ ਤਿੰਨ ਮੁਲਜ਼ਮ ਇਹਨਾਂ ਨੇ ਜਿਹੜੇ ਹੈ ਮੌਕੇ ਤੋਂ ਕਾਬੂ ਕੀਤੇ ਹੈ, ਜਿਨ੍ਹਾਂ ਕੋਲੋਂ ਜਿਨ੍ਹਾਂ ਦੇ ਨਾਮ ਹਰਪ੍ਰੀਤ ਸਿੰਘ, ਮਨੀ ਕੁਮਾਰ ਅਤੇ ਰਾਜ ਕੁਮਾਰ। ਇਹ ਤਿੰਨੋਂ ਹੀ amritsar ਜ਼ਿਲ੍ਹੇ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਕੋਲੋਂ ਮੋਟਰਸਾਈਕਲ 'ਤੇ ਛੇ ਸੌ ਤਿੰਨ ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਹੈ।
ਸਰ, ਕੀ ਇਹਨਾਂ ਦੀ ਬੈਕਗਰਾਉਂਡ ਹੈ, ਕੀ ਕਰਦੇ ਸੀਗੇ ਤੇ ਕਿੱਥੋਂ ਲਿਆਉਂਦੇ ਸੀ ਤੇ ਕਿੱਥੇ ਵੇਚਦੇ ਸੀ?
ਦੇਖੋ, ਅਜੇ ਇਹਦੇ 'ਚ ਹਜੇ ਔਰ ਡਿਟੇਲ ਦੇ ਵਿੱਚ ਅਸੀਂ ਜਿਹੜੀ ਪੁੱਛਗਿੱਛ ਇਹਦੀ ਕੀਤੀ ਜਾਣੀ ਹੈ। ਸੋ ਮੁੱਢਲੀ ਤਫਤੀਸ਼ ਹਜੇ ਸਾਨੂੰ ਇੰਨਾ ਕੁ ਪਤਾ ਲੱਗਾ ਹੈਗਾ, ਇਹ amritsar ਤੋਂ ਹੀ ਕਿਸੇ ਸਪਲਾਇਰ ਤੋਂ ਇਹਦੀ ਜਿਹੜੀ ਹੈਗੀ ਆ ਇਹ ਸਮਾਨ ਲੈ ਕੇ ਆਉਂਦੇ ਆ।
ਸਰ, ਇਹਨਾਂ 'ਤੇ ਕੋਈ ਪਹਿਲਾਂ ਮਾਮਲੇ ਦਰਜ ਨੇ? ਕੀ ਇਹ ਖੁਦ ਵੀ ਐਡਿਕਟ ਨੇ ਨਸ਼ੇ ਦੇ?
ਇਹ ਖੁਦ ਐਡਿਕਟ ਨਹੀਂ ਹੈਗੇ ਆ ਅਤੇ ਬਾਕੀ ਇਹਨਾਂ ਦਾ ਅਸੀਂ ਡੋਪ ਟੈਸਟ ਵੀ ਕਰਵਾਵਾਂਗੇ ਕਨਫਰਮੇਸ਼ਨ ਲਈ। ਈਵਨ then ਇਹਨਾਂ ਦੇ ਜਿਹੜੇ ਮੁਕੱਦਮੇ ਹੈਗੇ ਉਹ ਵੀ ਅਸੀਂ ਡਿਟੇਲ ਅਸੀਂ ਕੱਢ ਰਹੇ ਹਾਂ ਇਹਨਾਂ ਦੀ।
ਠੀਕ ਹੈ ਸਰ, ਦੂਸਰੇ ਮਾਮਲੇ ਦੇ ਵਿੱਚ?
ਹਾਂ, ਇਸ ਤੋਂ ਇਲਾਵਾ ਅਸੀਂ ਬੀਤੇ ਦਿਨੀ ਹੋਰ ਮੁਕੱਦਮਾ ਵੀ ਦਰਜ ਕੀਤਾ ਹੈਗਾ। ਉਹ ਸਾਡੇ ਏ ਐਸ I Bhupinder Singh ਅਤੇ ਏ ਐਨ ਟੀ ਐਫ ਦੀ ਟੀਮ ਦੇ ਨਾਲ ਉਹਨਾਂ ਉਹਨਾਂ ਨੇ ਇੱਕ ਮੁਲਜ਼ਮ ਮੰਗਲ ਸਿੰਘ ਜਿਹੜਾ ਹੈਗਾ ਬਟਾਲੇ ਦਾ ਰਹਿਣ ਵਾਲਾ ਹੈਗਾ, ਉਹਨੂੰ ਕਾਬੂ ਕੀਤਾ ਸੀਗਾ। ਸੋ ਉਹਦੇ ਕੋਲੋਂ ਪੰਜ ਸੌ ਚੌਵੀ ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਬਰਾਮਦ ਹੋਇਆ ਸੀਗਾ। ਸੋ ਇੱਕ ਦੋਸ਼ੀ ਉਹਦੇ ਵਿੱਚ ਹਜੇ ਫਰਾਰ ਹੈਗਾ।
ਸਰ, ਤੀਸਰੇ ਮਾਮਲੇ ਦੇ?
ਇਸ ਦੇ ਨਾਲ ਹੀ ਇਸੇ ਲੜੀ ਦੇ ਵਿੱਚ ਏ ਐਨ ਟੀ ਐਫ ਦੀ ਟੀਮ ਵੱਲੋਂ ਐਸ I Makhan Ram ji ਸਾਡੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਟੀਮ ਨੇ ਇੱਕ ਦੋਸ਼ੀ ਫੜਿਆ ਸੀਗਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜਿਹਦੇ ਕੋਲੋਂ ਇੱਕ ਕਿੱਲੋ ਤੇ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਸੀਗੀ ਵਿਦ ਮੋਟਰਸਾਈਕਲ। ਸੋ ਇਸ ਮਹੀਨੇ ਦੇ ਵਿੱਚ ਅਗਰ ਅਸੀਂ ਗੱਲ ਕਰੀਏ, ਸਾਡੀ ਮੋਰ ਦੈਨ ਦੋ ਕੇਜੀ ਹੈਰੋਇਨ ਦੀ ਰਿਕਵਰੀ ਜਿਹੜੀ ਹੈਗੀ ਹੈ ਉਹ ਹੋਈ ਹੈਗੀ।
ਠੀਕ ਹੈ ਸਰ। ਸਰ, ਹੁਣ ਐਸਟੀਐਫ ਕੀ ਕਾਰਵਾਈ ਕਰ ਰਹੀ ਹੈ ਇਹਨਾਂ ਆਰੋਪੀਆਂ ਤੇ ਸਾਰਿਆਂ ਤੇ?
ਸਾਡਾ ਸਭ ਤੋਂ ਵੱਡਾ ਫੋਕਸ ਇਹ ਹੈ ਕਿ ਅਸੀਂ ਇਹਨਾਂ ਦੇ ਬੈਕਵਰਡ ਲਿੰਕ ਦੇ ਵਿੱਚ ਜਾ ਕੇ ਜਿਹੜੇ ਵੀ ਕਨੈਕਟਡ ਹੈਗੇ ਨੇ, ਜਿਹੜੇ ਇਹਨਾਂ ਨੂੰ ਸਪਲਾਈ ਕਰ ਰਹੇ ਨੇ ਹੈਰੋਇਨ ਦੀ, ਉਹਨਾਂ ਤੱਕ ਪਹੁੰਚੀਏ ਅਤੇ ਉਹਨਾਂ ਨੂੰ ਅਰੈਸਟ ਕਰਨਾ ਸਾਡਾ ਜਿਹੜਾ ਮੇਨ ਕੰਮ ਹੈ।
ਸਰ, punjab ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਸੰਦੇਸ਼ ਹੈ ਸਾਡੇ ਵੱਲੋਂ ਕਿ ਇਸ ਨਸ਼ੇ ਤੋਂ ਦੂਰ ਰਹਿਣ, ਆਪ ਯੂਜ਼ ਕਰਨਾ, ਕੰਜ਼ਿਊਮ ਕਰਨਾ, ਇਸ ਤੋਂ ਬਾਹਰ ਬਚਣ ਅਤੇ ਜਿਹੜਾ ਸਪਲਾਈ ਦਾ ਇਹਨਾਂ ਨੇ ਇੱਕ ਇਹਨਾਂ ਦੇ ਦਿਮਾਗ ਦੇ ਵਿੱਚ, ਯੂਥ ਦੇ ਦਿਮਾਗ ਦੇ ਵਿੱਚ ਹੈ ਕਿ ਇਹਦੇ ਚਲੋ ਕੁਛ ਪੈਸੇ ਬਣ ਜਾਂਦੇ ਹੈਗੇ ਆ, ਬਟ ਇਹ ਜਿਹੜੀ ਚੀਜ਼ ਹੈਗੀ ਆ ਇਹ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੀ ਹੈਗੀ। ਇਹਦੇ ਤੋਂ ਬਚਣਾ ਚਾਹੀਦਾ ਹੈਗਾ। ਆਪਣੇ ਜਿਹੜੇ ਕੰਮਕਾਰ ਹੈਗੇ ਆ ਉਹ ਸਹੀ ਕੰਮ ਕਰਨ ਔਰ ਸਹੀ ਤਰੀਕੇ ਨਾਲ ਜ਼ਿੰਦਗੀ ਨੂੰ ਜੀਣ।
ਸੋ ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ punjab ਸਰਕਾਰ ਵੀ ਸਖਤ ਹੈ, ਜਿਨ੍ਹਾਂ ਦੇ ਵੱਲੋਂ ਅਫਸਰਾਂ ਨੂੰ ਹੁਕਮ ਦਿੱਤੇ ਗਏ, ਉਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।